ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨੀ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਇਹਦੇ ਉੱਤੇ ਕਿਸਾਨੀ ਦੇ ਵੀਡੀਓ ਆਉਂਦੇ ਨੇ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੇਟ ਘੱਟ ਗਿਆ ਤੂੜੀ ਦਾ। ਪਹਿਲਾਂ ਆਪਣੇ ਸਾਢੇ ਪੰਜ ਸੌ, ਸਾਢੇ ਪੰਜ ਸੌ ਤੋਂ ਸਵਾ ਪੰਜ ਸੌ ਤੇ ਪੰਜ ਸੌ ਪੈਂਤੀ ਦੇ ਵਿੱਚ ਚਲਿਆ ਗਿਆ। ਉਸ ਤੋਂ ਬਾਅਦ ਜੋ ਦੂਜਾ ਰੇਟ ਹੋਇਆ ਗਾ ਉਹ ਚਾਰ ਸੌ, ਤਿੰਨ ਸੌ ਨੱਬੇ, ਤਿੰਨ ਸੌ ਅੱਸੀ। ਇਸ ਟਾਈਮ ਜੋ ਰੇਟ ਦੇ ਵਿੱਚ ਭਾਰੀ ਗਿਰਾਵਟ ਆਈ ਆ ਉਹ ਸਾਢੇ ਤਿੰਨ ਸੌ ਹੋ ਗਈ। ਤੂੜੀ ਦੋ ਢਾਈ ਸੌ ਨੂੰ ਰਹਿ ਜਾਣੀ। ਜਿਹੜੇ ਕਿਸਾਨ ਭਰਾਵਾਂ ਕੋਲ ਤੂੜੀ ਪਈ ਆ, ਜਿਹਨੇ ਵੇਚਣੀ ਚਾਹੁੰਦਾ ਵੀ ਅੱਗੇ ਵਧੂਗੀ, ਕੋਈ ਵਧਣ ਦੇ ਚਾਂਸ ਨਹੀਂ। ਜਿਹਨੇ ਵੇਚਣੀ ਹੈ ਇੱਕ ਦੋ ਦਿਨਾਂ ਦੇ ਵਿੱਚ ਤੂੜੀ ਵੇਚ ਦਿਓ। ਤੂੜੀ ਦੇ ਰੇਟਾਂ 'ਚ ਹੋਰ ਵੀ ਭਾਰੀ ਗਿਰਾਵਟ ਆਉਣ ਵਾਲੀ ਆ, ਕਿਉਂਕਿ ਆਪਾਂ ਪਿਛਲੇ ਦਿਨੀਂ ਦੇਖਿਆ ਵੱਡੀ ਪੱਧਰ 'ਤੇ ਪੰਜਾਬ ਦੇ ਵਿੱਚ ਅਚਾਰ ਪਾਇਆ। ਅਚਾਰ ਪਾਉਣ ਕਰਕੇ ਤੂੜੀ ਦੀ ਮੰਗ ਘੱਟ ਗਈ। ਫੈਕਟਰੀਆਂ ਦੇ ਵਿੱਚ ਅੱਗੇ ਪਾਣੀ ਪੂਣੀ ਪਾਉਂਦੇ ਸੀ, ਰੇਤਾ ਮਿੱਟੀ ਜੋ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ, ਹੁਣ ਫੈਕਟਰੀਆਂ ਦੇ ਵਿੱਚ ਸਾਫ਼ ਸੁਥਰੀ ਤੂੜੀ ਜਾਣ ਲੱਗ ਗਈ ਅਤੇ ਉਹਦੇ ਕਰਕੇ ਬਹੁਤ ਭਾਰੀ ਗਿਰਾਵਟ ਆ। ਸਾਢੇ ਤਿੰਨ ਸੌ ਰੁਪਈਆ ਰੇਟ ਹੋ ਗਿਆ। ਜਿਹੜੇ ਕਿਸਾਨ ਭਰਾਵਾਂ ਨੇ ਵੇਚਣੀ ਆ, ਚਾਲੀ ਕੁਇੰਟਲ ਦੀ ਟਰਾਲੀ ਆ। ਭੂੰਗ ਵਾਲੀ ਟਰਾਲੀ ਦਸ ਰੁਪਈਏ ਵੱਧ ਜਾਂ ਘੱਟ, ਘੜੂਕੇ ਵਾਲੇ ਦਸ ਵੀਹ ਰੁਪਈਏ ਵੱਧ ਦੇਈ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਗੇੜਾ ਬਣ ਜਾਂਦਾ। ਅਤੇ ਜਿਹੜੀਆਂ ਪੰਡਰਾਂ ਟਰਾਲੀਆਂ ਦਾ ਉਹਨਾਂ ਦਾ ਰੇਟ ਸਾਢੇ ਤਿੰਨ ਸੌ ਰੁਪਈਏ ਹੀ ਆ। ਜਿਹੜੇ ਕਿਸਾਨ ਭਰਾਵਾਂ ਨੇ ਵੇਚਣੀ ਆ ਤੂੜੀ ਦਾ ਇਸ ਮੌਕਾ ਕਾ ਵੇਚ ਦਿਓ, ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਭਰਾ ਭਾਰੀ ਗਿਰਾਵਟ ਤੂੜੀ ਦੇ ਰੇਟ ਦੇ ਵਿੱਚ ਆਉਣ ਵਾਲੀ ਆ। ਇਸ ਟਾਈਮ ਸਾਢੇ ਤਿੰਨ ਸੌ ਹੀ ਰੇਟ ਆ। ਅਤੇ ਇੱਕ ਗੱਲ ਹੋਰ ਆ, ਕਿਉਂਕਿ ਕੁਛ ਭਰਾ ਸੋਚਦੇ ਨੇ ਕਿ ਅੰਦਰ ਰੱਖੀ ਵੀ ਵੇਚ ਦਾਂਗੇ, ਕੋਈ ਪਤਾ ਨਹੀਂ ਦੋ ਢਾਈ ਸੌ ਹੀ ਰੇਟ ਖੜ੍ਹਾ ਰਹੇ। ਇੱਕ ਸਾਲ ਹੀ ਵੱਧ ਰੇਟ 'ਤੇ ਵਿਕੀ ਆ, ਐਤਕੀ ਕੋਈ ਵਧਣ ਦੇ ਹਾਲੇ ਚਾਂਸ ਨਹੀਂ। ਤੂੜੀ ਤਿੰਨ ਚਾਰ ਦਿਨਾਂ ਵਿੱਚ ਬਹੁਤ ਥੱਲੇ ਆ ਗਈ। ਜਿਹਨੇ ਵੇਚਣੀ।